ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Arora Classes ਦੇ ਇਸ ਆਫੀਸ਼ੀਅਲ YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਸ ਤੋਂ ਪਹਿਲਾਂ ਮੈਂ ਵੀਡੀਓ ਸਟਾਰਟ ਕਰਾਂ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਹੁਣ ਦੇਖੋ ਟਾਈਮ ਕਿਵੇਂ ਲੰਘ ਰਿਹਾ, ਕਿਸੇ ਨੂੰ ਨਹੀਂ ਪਤਾ। ਦੋ ਹਜ਼ਾਰ ਤੇਈ ਚਲਾ ਗਿਆ, ਹੁਣ ਦੋ ਹਜ਼ਾਰ ਚੌਵੀ ਆ ਚੁੱਕਿਆ। ਕੀ ਤੁਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਆਪਣਾ ਸੁਪਨਾ ਪੂਰਾ ਕਰਨਾ ਚਾਹੁੰਦੇ ਹੋ? ਇਹ ਕੁਐਸਚਨ ਮੇਰਾ ਇਸ ਕਰਕੇ ਕਿਉਂਕਿ ਬਹੁਤ ਬੱਚਿਆਂ ਨੇ ਦੋ ਹਜ਼ਾਰ ਤੇਈ ਵਿੱਚ ਸੁਪਨਾ ਵੇਖਿਆ, ਮਿਹਨਤ ਵੀ ਕੀਤੀ ਤੇ ਸੁਪਨਾ ਪੂਰਾ ਵੀ ਕੀਤਾ। ਬਹੁਤ ਬੱਚੇ ਇਹੋ ਜਿਹੇ ਆ ਜਿਨ੍ਹਾਂ ਨੇ ਸੁਪਨਾ ਤੇ ਵੇਖਿਆ ਪਰ ਪੂਰਾ ਨਹੀਂ ਕਰ ਪਾਏ। ਹੁਣ ਪੂਰਾ ਕਿਉਂ ਨਹੀਂ ਕਰ ਪਾਏ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਕਿਉਂ ਨਹੀਂ ਕਰ ਪਾਏ, ਕਿੱਥੇ ਗਲਤੀਆਂ ਸੀਗੀਆਂ, ਕਿ ਇਹ ਗਲਤੀ ਤੁਸੀਂ ਦੁਬਾਰਾ ਤਾਂ ਨਹੀਂ ਕਰੋਗੇ, ਕਿ ਇਹ ਗਲਤੀ ਤੁਸੀਂ ਦੋ ਹਜ਼ਾਰ ਚੌਵੀ ਚ ਦੁਬਾਰਾ ਤਾਂ ਨਹੀਂ ਕਰ ਰਹੇ। ਤਾਂ ਇਸ ਤੋਂ ਪਹਿਲਾਂ ਜਿਹੜੀਆਂ ਗਲਤੀਆਂ ਤੁਸੀਂ ਦੋ ਹਜ਼ਾਰ ਤੇਈ ਵਿੱਚ ਕੀਤੀਆਂ ਸੀਗੀਆਂ, ਹੁਣ ਕਸਮ ਖਾ ਲਓ ਕਿ ਉਹ ਗਲਤੀਆਂ ਤੁਸੀਂ ਦੋ ਹਜ਼ਾਰ ਚੌਵੀ ਵਿੱਚ ਨਹੀਂ ਕਰੋਗੇ। ਹੁਣ ਦੋ ਹਜ਼ਾਰ ਚੌਵੀ ਸ਼ੁਰੂ ਹੋਣ ਵਾਲਾ ਹੈ, ਤਾਂ ਆਪਣਾ ਇੱਕ ਟਾਰਗੇਟ ਫਿਕਸ ਕਰ ਲਓ, ਕਿਉਂਕਿ ਤੁਹਾਨੂੰ ਪਤਾ ਹੈ ਹੁਣ ਕਈਆਂ ਨੇ ਸੋਚਿਆ ਹੋਏਗਾ ਕਿ ਹਾਂ ਹੁਣ ਜਿਵੇਂ ਦੋ ਹਜ਼ਾਰ ਬਾਈ ਖਤਮ ਹੋਇਆ ਸੀਗਾ, ਦੋ ਹਜ਼ਾਰ ਤੇਈ ਸਟਾਰਟ ਹੋ ਗਿਆ, ਆਪਾਂ ਸੋਚਿਆ ਸੀ ਹਾਂ ਦੋ ਹਜ਼ਾਰ ਤੇਈ ਦੇ ਵਿੱਚ ਆਪਾਂ ਗੌਰਮੈਂਟ ਜੋਬ ਲੈਣੀ ਲੈਣੀ ਹੈ। ਹੁਣ ਦੋ ਹਜ਼ਾਰ ਤੇਈ ਚਲਾ ਗਿਆ, ਕਿਸੇ ਨੂੰ ਪਤਾ ਲੱਗਿਆ ਕਿਵੇਂ ਲੰਘ ਗਿਆ? ਸੇਮ ਇਦਾਂ ਹੀ ਹੋਣਾ। ਦੋ ਹਜ਼ਾਰ ਚੌਵੀ ਸ਼ੁਰੂ ਹੋ ਗਿਆ, ਜਦੋਂ ਦੋ ਹਜ਼ਾਰ ਚੌਵੀ ਖਤਮ ਹੋਏਗਾ ਦੋ ਹਜ਼ਾਰ ਪੱਚੀ ਸ਼ੁਰੂ ਹੋਏਗਾ। ਤੁਸੀਂ ਕਹੋਗੇ ਯਾਰ ਸਾਲ ਦਾ ਪਤਾ ਹੀ ਨਹੀਂ ਲੱਗਿਆ ਕਦੋਂ ਲੰਘ ਗਿਆ। ਇਹੀ ਤਾਂ ਚੀਜ਼ਾਂ ਹੈ। ਕਹਿੰਦੇ ਨਾ, ਤੁਸੀਂ ਦੇਖਿਆ ਹੋਗਾ, ਜਿਹੜੇ ਅਮੀਰ ਬੰਦੇ ਹੁੰਦੇ ਆ ਉਹ ਇੱਕੋ ਹੀ ਗੱਲ ਕਹਿੰਦੇ ਆ, ਟਾਈਮ is money. ਜਿਹੜਾ ਸਮਾਂ ਉਹ ਪੈਸਾ ਹੈ, ਉਹੀ ਚੀਜ਼ ਹੈ। ਟਾਈਮ ਨੂੰ ਕਦੇ ਕੋਈ ਬੰਦਾ ਰੋਕ ਨਹੀਂ ਸਕਦਾ ਤੇ ਟਾਈਮ ਕਦੇ ਰੁਕਦਾ ਵੀ ਨਹੀਂ ਹੈਗਾ। ਇੱਕ ਇੱਕ ਮਿੰਟ, ਇੱਕ ਇੱਕ ਪਲ ਕਿਵੇਂ ਲੰਘਦਾ ਸਭ ਨੂੰ ਪਤਾ ਹੈ। ਪਰ ਜਦੋਂ ਟਾਈਮ ਲੰਘ ਜਾਂਦਾ ਨਾ, ਉਸ ਤੋਂ ਬਾਅਦ ਆਪਾਂ ਨੂੰ ਪਛਤਾਵਾ ਹੁੰਦਾ ਕਿ ਯਾਰ ਕਾਸ਼ ਉਸ ਸਮੇਂ ਮੈਂ ਮਿਹਨਤ ਕੀਤੀ ਹੁੰਦੀ ਤਾਂ ਅੱਜ ਮੈਂ ਵੀ ਆਪਣੇ ਪੈਰਾਂ ਤੇ ਖੜਾ ਹੁੰਦਾ। ਤੁਹਾਨੂੰ ਮੈਂ ਇੱਕ ਬਹੁਤ ਛੋਟੀ ਐਗਜ਼ਾਮਪਲ ਦਿੰਦਾ। ਤੁਸੀਂ ਇੱਕ ਕਾਰ ਵਾਲੀ ਕੰਪਨੀ ਦਾ ਨਾਮ ਸੁਣਿਆ ਹੋਵੇਗਾ B M W, ਸੁਣਿਆ ਜੀ? ਠੀਕ ਹੈ। ਇੱਕ ਤੁਸੀਂ ਨਾਮ ਸੁਣਿਆ ਹੋਏਗਾ ਆਡੀ, ਨਾਮ ਸੁਣਿਆ? ਠੀਕ ਹੈ। ਇੱਕ ਲੈਂਬਰਗਿਨੀ ਵੀ ਹਨਾ, ਬਹੁਤ ਮਹਿੰਗੀਆਂ ਗੱਡੀਆਂ। ਤੁਸੀਂ ਕਦੇ ਵੇਖਿਆ ਕਿ ਇਹਨਾਂ ਜਿਹੜੀਆਂ ਗੱਡੀਆਂ ਹੈਗੀਆਂ ਇਹ ਵਾਲੀਆਂ, ਇਹ ਆਪਣੀਆਂ ਕਾਰ ਦੀ ਜੋ ਐਡ ਹੈ, ਜੋ ਮਸ਼ਹੂਰੀ ਹੈ, ਇਹ ਟੀਵੀ ਤੇ ਕਿਉਂ ਨਹੀਂ ਦਿਖਾਉਂਦੇ? ਕਦੇ ਸੋਚਿਆ ਜੀ? ਕਦੇ ਵੇਖੀ ਹੈ ਇਹਨਾਂ ਦੀ ਕੋਈ ਮਸ਼ਹੂਰੀ ਆਈ ਹੋਵੇ? ਨਹੀਂ ਆਉਂਦੀ। ਕਿਉਂ ਨਹੀਂ ਆਉਂਦੀ? ਕਿਉਂਕਿ ਇਹ ਜੋ ਕੰਪਨੀ ਹੈ ਨਾ, ਜਿਹੜੀ ਕੰਪਨੀ ਨੂੰ ਬਣਾਉਂਦੀ ਹੈ, ਇਹ ਕੀ ਹੈ ਜੀ? ਇਹ ਆਪਣੇ ਆਪ ਦੇ ਵਿੱਚ ਕੀ ਹੈ? ਬ੍ਰਾਂਡ ਹੈ। ਕੀ ਹੈ ਜੀ? ਬ੍ਰਾਂਡ। ਬਸ ਉਹੀ ਬ੍ਰਾਂਡ ਤੁਸੀਂ ਆਪਣੀ ਲਾਈਫ ਦੇ ਵਿੱਚ ਲੈ ਕੇ ਆਉਣਾ। ਤਾਂ ਯਾਰੀ ਦੋਸਤੀ ਰਿਸ਼ਤੇਦਾਰੀ ਇਹ ਛੱਡ ਦਿਓ। ਦੋ ਹਜ਼ਾਰ ਚੌਵੀ ਦੇ ਵਿੱਚ ਟਾਰਗੇਟ ਬਣਾ ਲਓ, ਸੋਸ਼ਲ ਮੀਡੀਆ ਸਾਰਾ ਛੱਡ ਦਿਓ, ਸਾਰਾ ਛੱਡ ਦਿਓ social media, WhatsApp, Insta, Facebook, reel, Snapchat, ਸਭ ਕੁਝ ਛੱਡ ਦਿਓ। ਇੱਕ ਪਤਾ ਨਹੀਂ ਆਪਣੀ ਆਦਤ ਇਹੋ ਜਿਹੀ ਹੈ, ਆਪਣਾ ਛੱਡ ਨਹੀਂ ਸਕਦੇ। ਜਿੰਨੀ ਦੇਰ ਤੱਕ ਉਹ ਮੋਬਾਈਲ ਦੇਖੇ ਨਹੀਂ ਨਾ, ਆਪਣੀ ਜਾਨ ਨਿਕਲ ਜਾਂਦੀ ਹੈ। ਮੈਂ ਸੱਚੀ ਕਹਿਣਾ, ਤੁਸੀਂ ਇੱਕ ਦਿਨ ਬਿਨਾਂ ਮੋਬਾਈਲ ਤੋਂ ਰਹਿ ਹੀ ਨਹੀਂ ਸਕਦੇ, ਰਹਿ ਨਹੀਂ ਸਕਦੇ, ਪੱਕੀ ਗੱਲ ਹੈ। ਜਦੋਂ ਆਪਾਂ ਮੋਬਾਈਲ ਦੇਖਦੇ ਨਾ, ਭਾਵੇਂ ਕਹਿੰਦਾ ਦਿਨ ਦੇ ਵਿੱਚ ਮੰਨ ਲਓ ਸਵੇਰੇ ਉੱਠੇ ਮੋਬਾਈਲ ਨਹੀਂ ਦੇਖਿਆ, ਦੁਪਹਿਰੇ, ਸ਼ਾਮ, ਰਾਤ ਹੋ ਗਈ, ਬਸ ਸ਼ਾਮ ਨੂੰ ਅੱਧੇ ਘੰਟੇ ਵਾਸਤੇ ਮੋਬਾਈਲ ਮਿਲ ਜੇ। ਮੋਬਾਈਲ ਨਾਲ ਹੁੰਦਾ ਕਿ ਆਪਣਾ ਢਿੱਡ ਜਿਹਾ ਭਰਦਾ ਕਿ ਹਾਂ ਜਾਨ ਹੈ ਇਹਦੇ ਅੰਦਰ, ਹਾਂ ਕੁਛ ਆਇਆ ਤਾਂ ਨਹੀਂ ਹੈਗਾ, ਕਿਸੇ ਦਾ ਕੋਈ ਮੈਸੇਜ ਤਾਂ ਨਹੀਂ ਆਇਆ, ਹਾਂ ਆਹ ਰੀਲ ਵੇਖਣੀ ਸੀ, ਆਹ ਲਾਈਕ ਕਰਨਾ ਸੀ, ਆਹ ਕਮੈਂਟ ਕਰਨਾ ਸੀ। ਮੈਂ ਕਹਿੰਦਾ ਸਾਰੀ ਜੋ ਸਾਰਾ ਟਾਈਮ ਹੈ ਤੁਹਾਡਾ ਇੱਥੇ ਹੀ ਖਤਮ ਹੋ ਜਾਂਦਾ, ਤੁਹਾਡਾ ਦਿਮਾਗ ਸਾਰਾ ਕੈਚਅਪ ਹੋ ਜਾਂਦਾ।
ਤਾਂ ਇਹ ਸਾਰਾ ਕੁਝ ਛੱਡ ਦਿਓ। ਹੁਣ ਐ ਤਾਂ ਹੈ ਨਹੀਂ ਕਿ ਅਸੀਂ ਤੁਹਾਡੇ ਤੋਂ ਸਾਰੀ ਜ਼ਿੰਦਗੀ ਮੰਗ ਲਈ, ਇੱਦਾਂ ਤਾਂ ਹੈ ਨਹੀਂ, ਬਸ ਕੁਛ ਮਹੀਨੇ ਮੰਗੇ ਆ। ਕੁਛ ਮਹੀਨੇ ਮਿਹਨਤ ਕਰ ਲਓਗੇ, ਸਾਰੀ ਜ਼ਿੰਦਗੀ ਐਸ਼ ਕਰੋਗੇ। ਕੁਛ ਮਹੀਨੇ ਮਿਹਨਤ ਨਹੀਂ ਕਰੋਗੇ ਤਾਂ ਸਾਰੀ ਜ਼ਿੰਦਗੀ ਮਿਹਨਤ ਕਰਦੇ ਰਹਿ ਜਾਓਗੇ ਤੇ ਬਾਅਦ ਚ ਕਹੋਗੇ ਕਿ ਕਾਸ਼ ਉਸ ਟਾਈਮ ਅਸੀਂ ਪੜ੍ਹੇ ਹੁੰਦੇ ਤਾਂ ਅੱਜ ਅਸੀਂ ਗੌਰਮੈਂਟ ਜੋਬ ਤੇ ਹੁੰਦੇ, ਅੱਜ ਅਸੀਂ ਵੀ ਇਹਨਾਂ ਵਾਂਗ ਲਾਈਫ ਇੰਜੋਏ ਕਰ ਰਹੇ ਹੁੰਦੇ। ਤੁਹਾਡੇ ਨਾਲ ਬਹੁਤ ਵਾਰੀ ਇੱਦਾਂ ਹੋਏਗਾ ਤੇ ਪਛਤਾਓਗੇ, ਦੇਖੋਗੇ ਕਿ ਤੁਹਾਡੇ ਜੋ ਨਾਲ ਵਾਲੇ ਹੈ, ਤੁਹਾਡੇ ਜੋ ਨਾਲ ਦੋਸਤ ਹੈ, ਉਹ ਗੌਰਮੈਂਟ ਜੋਬ ਤੇ ਲੱਗ ਗਏ, ਤੁਸੀਂ ਰਹਿ ਗਏ। ਤੁਸੀਂ ਖੁਸ਼ ਜ਼ਰੂਰ ਹੋਵੋਗੇ ਕਿ ਹਾਂ ਅੱਜ ਮੇਰਾ ਦੋਸਤ ਗੌਰਮੈਂਟ ਜੋਬ ਤੇ ਲੱਗਿਆ, ਪਰ ਤੁਸੀਂ ਅੰਦਰੋਂ ਮੱਚੋਗੇ ਬਹੁਤ, ਸੋਚੋਗੇ ਕਿ ਇਕੱਠੇ ਤਿਆਰੀ ਸ਼ੁਰੂ ਕੀਤੀ ਸੀ, ਇਕੱਠੇ ਪੜ੍ਹਿਆ, ਜਿੰਨਾ ਟਾਈਮ ਉਹ ਪੜ੍ਹਿਆ, ਜਿੰਨਾ ਟਾਈਮ ਮੈਂ ਪੜ੍ਹਿਆ, ਸੇਮ ਉਹੀ ਟਾਈਮ ਸੀਗਾ, ਪਰ ਉਹ ਬੰਦਾ ਗੌਰਮੈਂਟ ਜੋਬ ਲੱਗ ਗਿਆ ਤੇ ਮੈਂ ਰਹਿ ਗਿਆ। ਬਹੁਤ ਪਛਤਾਓਗੇ, ਇਹ ਗੱਲ ਯਾਦ ਰੱਖਿਓ। ਤਾਂ ਆਹੀ ਟਾਈਮ ਹੈ WhatsApp ਕੁਛ ਟਾਈਮ ਲਈ, ਐ ਨਹੀਂ ਕਿ ਸਾਰੀ ਜ਼ਿੰਦਗੀ ਨਹੀਂ, ਕੁਛ ਮਹੀਨਿਆਂ ਵਾਸਤੇ WhatsApp, Insta, Facebook, ਇਹ ਜਿੰਨਾ ਵੀ ਸਾਰਾ ਸੋਸ਼ਲ ਮੀਡੀਆ, ਇਸ ਤੋਂ ਬ੍ਰੇਕ ਲੈ ਲਓ, ਆਪਣੇ ਮੋਬਾਈਲ ਦੇ ਵਿੱਚੋਂ ਰਿਮੂਵ ਕਰ ਦਿਓ, ਖਤਮ ਕਰ ਦਿਓ, ਸਿਰਫ ਪੰਜ ਜਾਂ ਛੇ ਮਹੀਨੇ। ਜਦੋਂ ਪੰਜ ਜਾਂ ਛੇ ਮਹੀਨੇ ਹੋ ਗਏ, ਇਹ ਮੈਂ ਗੱਲ ਤਾਂ ਕਹਿ ਰਿਹਾ ਕਿਉਂਕਿ ਮੈਂ ਕਲਾਸਾਂ 'ਚ ਵੀ ਇਹ ਗੱਲ ਕਹਿੰਦਾ ਹੁੰਦਾ ਕਿ ਇਸ ਟਾਈਮ 'ਚ ਤੁਹਾਡੀ ਵੈਲਿਊ ਹੈ ਨਾ, ਇਹ ਵੈਲਿਊ ਜ਼ੀਰੋ ਹੈ, ਤੁਹਾਨੂੰ ਕੋਈ ਨਹੀਂ ਪੁੱਛਦਾ। ਅਗਰ ਮੈਂ ਕਹਿੰਦਾ ਨਾ, ਤੁਹਾਨੂੰ ਕੋਈ ਤੁਸੀਂ ਵੇਖਿਆ ਵੀ ਹੋਏਗਾ, ਅੱਜ ਉਹਨਾਂ ਦਾ ਮੁੰਡਾ ਕੀ ਕਰਦਾ ਹੈ? ਵਿਹਲਾ ਜੀ। ਉਹਨਾਂ ਦੀ ਕੁੜੀ ਕੀ ਕਰਦੀ ਹੈ? ਹਜੇ ਫ੍ਰੀ ਹੈ ਜੀ। ਕੋਈ ਨਹੀਂ ਵੇਖਦਾ। ਸਭ ਦੁਨੀਆ ਤੁਹਾਡੀ ਕਾਮਯਾਬੀ ਦੇਖਦੀ ਹੈ, ਦੁਨੀਆ ਤੁਹਾਡੀ ਹੈਸੀਅਤ ਵੇਖਦੀ ਹੈ। ਤੇ ਜਿਸ ਦਿਨ ਤੁਸੀਂ ਗੌਰਮੈਂਟ ਜੋਬ ਤੇ ਲੱਗ ਗਏ ਨਾ, ਉਸ ਦਿਨ ਆਪਣੀ ਵੈਲਿਊ ਦੇਖਿਓ। ਉਸ ਦਿਨ ਲੋਕੀ ਇਹ ਕਹਿਣਗੇ, ਉਦੋਂ ਇਹ ਨਹੀਂ ਕਹਿਣਗੇ ਅੱਜ ਤੁਸੀਂ ਗੌਰਮੈਂਟ ਜੋਬ ਤੇ, ਨਾ ਜੀ ਨਾ, ਲੋਕੀ ਇਹ ਕਹਿਣਗੇ ਅੱਜ ਉਹਨਾਂ ਦਾ ਮੁੰਡਾ, ਉਹਨਾਂ ਦੀ ਕੁੜੀ ਅੱਜ ਗੌਰਮੈਂਟ ਜੋਬ ਤੇ ਹੈ। ਤੁਸੀਂ ਸੋਚੋ ਕਿ ਉਹ ਵਾਲੀ ਮੂਮੈਂਟ, ਕਿ ਉਹ ਵਾਲੀ ਮੂਮੈਂਟ ਕਿੰਨੀ ਪ੍ਰਾਊਡ ਵਾਲੀ ਹੋਗੀ ਕਿ ਮੇਰਾ ਜੋ ਮੇਰੇ ਪੇਰੈਂਟਸ ਹੈ ਉਹਨਾਂ ਦਾ ਨਾਮ ਰੋਸ਼ਨ ਹੋ ਰਿਹਾ, ਗੁਆਂਢੀਆਂ 'ਚ ਆਹ ਗੱਲ ਚੱਲੂਗੀ। ਤਾਂ ਮੈਂ ਪਹਿਲਾਂ ਹੀ ਕਹਿ ਰਿਹਾ, ਇਹ ਸਾਰਾ ਕੁਝ ਛੱਡ ਦਿਓ, ਸਿਰਫ ਜ਼ਿਆਦਾ ਨਹੀਂ, ਸਿਰਫ ਪੰਜ ਛੇ ਮਹੀਨੇ ਦੀ ਮਿਹਨਤ ਹੈ, ਪੂਰੀ ਲਾਈਫ ਇੰਜੋਏ ਕਰੋਗੇ। ਤੇ ਇਹੀ ਜਿਹੜੇ ਮੈਂ ਐਗਜ਼ਾਮਪਲ ਦਿੱਤੀ ਹੈ, ਇਹੀ ਬ੍ਰਾਂਡ ਤੁਸੀਂ ਬਣ ਕੇ ਆਉਣਾ ਬਾਅਦ ਵਿੱਚ। ਜਦੋਂ ਪੰਜ ਛੇ ਮਹੀਨੇ ਸੋਸ਼ਲ ਮੀਡੀਆ ਦੂਰੀ ਬਣਾ ਲਈ ਨਾ, ਲੋਕੀ ਕਹਿਣਗੇ ਮੁੰਡਾ ਕਿੱਥੇ ਗਿਆ, ਕੁੜੀ ਕਿੱਥੇ ਗਈ। ਰੋਜ਼ ਤਾਂ WhatsApp ਤੇ ਸਟੇਟਸ ਲੱਗੇ ਰਹਿੰਦੇ ਸੀ, ਰੋਜ਼ ਤਾਂ ਇੰਸਟਾ ਤੇ ਫੋਟੋ ਪਾਈ ਹੁੰਦੀ ਸੀਗੀ, ਰੋਜ਼ ਤਾਂ ਫੇਸਬੁੱਕ ਤੇ ਫੋਟੋ ਹੁੰਦੀ ਸੀ, ਬੰਦਾ ਗਿਆ ਕਿੱਥੇ? ਜਦੋਂ ਪੰਜ ਛੇ ਮਹੀਨੇ ਬਾਅਦ ਜਦੋਂ ਗੌਰਮੈਂਟ ਜੋਬ ਮਿਲ ਗਈ, ਉਹਦੇ ਸਾਹਮਣੇ ਆਓਗੇ ਨਾ, ਤੁਸੀਂ ਇੱਕ ਬ੍ਰਾਂਡ ਬਣੋਗੇ, ਬ੍ਰਾਂਡ, ਤੇ ਬ੍ਰਾਂਡ ਆਪਣਾ ਚ ਬਹੁਤ ਵੱਡਾ ਹੁੰਦਾ ਹੈ। ਇਹ ਗੱਲ ਸੋਚ ਕੇ ਦੇਖਿਓ ਕਦੇ, ਠੀਕ ਹੈ। ਹੁਣ ਨਵਾਂ ਸਾਲ ਹੈ ਤਾਂ ਨਵੇਂ ਸਾਲ ਦਾ ਇੱਕ ਸਪੈਸ਼ਲ ਆਫਰ ਵੀ ਹੈ। ਆਫਰ ਕੀ ਹੈ, ਪਹਿਲਾਂ ਮੈਂ ਦੱਸਦਾ ਕਿ ਵੈਕੈਂਸੀਆਂ ਤਾਂ ਮੈਂ ਕਹਿੰਦਾ ਬਹੁਤ ਆ ਰਹੀਆਂ, ਇੰਨੀਆਂ ਵੈਕੈਂਸੀਆਂ ਤੁਸੀਂ ਸੋਚ ਨਹੀਂ ਸਕਦੇ, ਤੁਸੀਂ ਕੰਬਲੇ ਹੋ ਜਾਓਗੇ ਫਾਰਮ ਭਰਦੇ ਭਰਦੇ, ਤੁਹਾਨੂੰ ਇਹ ਨਹੀਂ ਪਤਾ ਲੱਗਣਾ ਕਿ ਮੈਂ ਇਹ ਫਾਰਮ ਕਦੋਂ ਭਰਿਆ ਸੀਗਾ। ਤੁਹਾਨੂੰ ਇੱਕ ਮੈਸੇਜ ਆਏਗਾ ਕਿ ਹਾਂ ਜੀ ਤੁਹਾਡਾ ਐਗਜ਼ਾਮ ਹੈ ਜੀ, ਤੁਹਾਨੂੰ ਪਤਾ ਨਹੀਂ ਲੱਗਣਾ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇਹ ਵਾਲੀ ਵੈਕੈਂਸੀ ਜੋ ਹੈਗੀ ਹੈ ਇਹ ਅਨਾਉਂਸ ਹੋ ਚੁੱਕੀ ਹੈ। ਚੌਦਾਂ ਸੌ ਪੰਜਾਹ ਇਹ ਹੈਗੀ ਜੀ ਪੰਜਾਬ ਪੁਲਿਸ ਡਿਪਾਰਟਮੈਂਟ ਵਿੱਚ, ਠੀਕ ਹੈ। ਇਸ ਸਿਰਫ ਇਹ ਨਹੀਂ ਹੈਗੀਆਂ, ਹੋਰ ਵੀ ਬਹੁਤ ਸਾਰੀ ਵੈਕੈਂਸੀ ਹੈ। ਜੇ ਵੀਡੀਓ ਹੋ ਜਾ ਓਪਨ ਹੋ ਜੇ, ਠੀਕ ਹੈ, ਇਹਦਾ ਪੇਪਰ ਆ ਚੁੱਕਿਆ, ਸਭ ਨੂੰ ਪਤਾ ਹੀ ਹੋਵੇਗਾ, ਪਰ ਹੋਰ ਵੀ ਵੈਕੈਂਸੀਆਂ ਆਉਣਗੀਆਂ ਇਹਦੀਆਂ। ਪੰਜ ਸੌ ਛਿਆਸੀ ਪਟਵਾਰੀ ਦੀਆਂ ਅਨਾਉਂਸ ਤਾਂ ਹੋ ਚੁੱਕੀਆਂ, ਪਰ ਇਹਦੀ ਹਲੇ ਆਫੀਸ਼ੀਅਲ ਨੋਟੀਫਿਕੇਸ਼ਨ ਹਲੇ ਨੈਕਸਟ ਈਅਰ ਮਤਲਬ ਜਨਵਰੀ ਦੇ ਵਿੱਚ ਆ ਜਾਏਗੀ, ਠੀਕ ਹੈ। ਇੰਨੀ ਸਾਰੀ ਵੈਕੈਂਸੀ ਇਹ ਆਉਣ ਵਾਲੀਆਂ, ਠੀਕ ਹੈ। ਉਵੇਂ ਇੰਨੀ ਸਾਰੀ ਵੈਕੈਂਸੀ ਦੀਆਂ ਪੰਜਾਬ ਪੁਲਿਸ ਹੋ ਗਿਆ, ਜਨਵਰੀ ਦੇ ਐਂਡ 'ਚ ਜਾਂ ਜਨਵਰੀ 'ਚ ਜਾਂ ਫਰਵਰੀ 'ਚ, ਜਨਵਰੀ 'ਚ ਵੈਸੇ ਆ ਜਾਏਗਾ ਦੋ ਹਜ਼ਾਰ ਚੌਵੀ ਦੇ ਵਿੱਚ ਕਾਂਸਟੇਬਲ ਦੀਆਂ ਨੀਅਰ ਅਬਾਊਟ ਕਹਿ ਰਹੇ ਹਲੇ ਆਫੀਸ਼ੀਅਲੀ ਨਹੀਂ ਹੈਗਾ, ਹਜ਼ਾਰ ਤੋਂ ਪੰਦਰਾਂ ਸੌ ਵੈਕੈਂਸੀਆਂ ਆਉਣੀਆਂ ਕਾਂਸਟੇਬਲ ਦੀਆਂ, ਤੇ ਇਹ ਮੌਕਾ ਵਾਰ-ਵਾਰ ਕਦੇ ਵੀ ਨਹੀਂ ਮਿਲੇਗਾ, ਮੌਕਾ ਵਾਰ-ਵਾਰ ਕਦੇ ਨਹੀਂ ਮਿਲੇਗਾ। ਜਿਹੜਾ ਬੱਚਾ ਹੁਣ ਇਹ ਸੋਚੇਗਾ ਕਿ ਇੱਦਾਂ ਕਰਦੇ ਹਾਂ, ਜਦੋਂ ਨੋਟੀਫਿਕੇਸ਼ਨ ਆਊਗੀ ਨਾ ਆਪਾਂ ਉਦੋਂ ਤਿਆਰੀ ਸ਼ੁਰੂ ਕਰਦੇ ਹਾਂ, ਮੈਂ ਕਹਿੰਦਾ ਕਿਉਂ ਕਮਲੇ ਹੋਏ ਫਿਰਦੇ ਹੋ? ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਉਹ ਜਿਹੜਾ ਬੱਚਾ ਅੱਜ ਤਿਆਰੀ ਕਰਦਾ ਪਿਆ, ਗੌਰਮੈਂਟ ਜੋਬ ਉਹੀ ਲੈ ਕੇ ਜਾਏਗਾ, ਜਿਹੜਾ ਮੌਕੇ ਤੇ ਆਊਗਾ ਉਹ ਤਿਆਰੀ ਕਿਵੇਂ ਕਰ ਲੂਗਾ? ਤੁਸੀਂ ਆਓ ਸੋਚੋ, ਸੋਚ ਨਹੀਂ ਕਰ ਲੈਣਾ। ਤਾਂ Arora Classes ਨੇ ਇੱਕ ਨਵਾਂ ਬੈਚ ਸ਼ੁਰੂ ਕੀਤਾ ਸੀਗਾ ਇੱਕੀ ਦਸੰਬਰ ਨੂੰ। ਪਹਿਲਾਂ ਮੈਂ ਦੱਸਦਾ ਆਫਰ ਕੀ ਚੀਜ਼ ਹੈ। ਜਿਹੜਾ ਨਵਾਂ ਸਾਲ ਹੈ, ਸਪੈਸ਼ਲ ਆਫਰ ਵੀ ਲੈ ਕੇ ਆਇਆ। ਪਹਿਲਾਂ ਕੀ ਸੀਗਾ, ਤੁਹਾਨੂੰ ਹਰੇਕ ਕੋਰਸ ਤੇ ਡਿਸਕਾਊਂਟ ਜੋ ਮਿਲਦਾ ਸੀ ਉਹ ਮਿਲਦਾ ਸੀ ਹਜ਼ਾਰ ਰੁਪਏ ਦਾ, ਠੀਕ ਹੈ। ਪਰ ਨਿਊ ਈਅਰ ਕਰਕੇ ਹੁਣ ਜਿਹੜਾ ਤੁਹਾਨੂੰ ਡਿਸਕਾਊਂਟ ਮਿਲੇਗਾ ਉਹ ਮਿਲੇਗਾ ਜੀ ਦੋ ਹਜ਼ਾਰ Arora Classes ਦੇ ਹਰੇਕ ਕੋਰਸ, ਠੀਕ ਹੈ। ਇਹ ਵਾਲਾ ਜੋ ਬੈਚ ਹੈ ਇੱਕੀ ਦਸੰਬਰ ਨੂੰ ਸ਼ੁਰੂ ਹੋਇਆ ਸੀ ਪੰਜਾਬ ਸਟੇਟ ਦਾ। ਜਿਨ੍ਹਾਂ ਨੇ ਤਿਆਰੀ ਕਰਨੀ ਹੈ ਬਿਲਕੁਲ ਬੇਸਿਕ ਤੋਂ, ਬਿਲਕੁਲ ਬੇਸਿਕ ਤੋਂ ਤਿਆਰੀ ਕਰਨੀ ਹੈ, ਤੁਸੀਂ ਇਹ ਵਾਲਾ ਬੈਚ ਜੁਆਇਨ ਕਰ ਸਕਦੇ ਹੋ, ਠੀਕ ਹੈ। ਇੱਕੀ ਦਸੰਬਰ ਨੂੰ ਸ਼ੁਰੂ ਹੋਇਆ ਸੀਗਾ। ਹੋਰ ਵੀ ਕਾਫੀ ਬੈਚ, ਜਿਵੇਂ ਪੰਜਾਬ ਸਟੇਟ ਦਾ ਬੈਚ ਇੱਕ ਨੂੰ ਸ਼ੁਰੂ ਹੋਇਆ ਸੀਗਾ, ਆਫਰ ਦੋ ਹਜ਼ਾਰ ਸਾਰੇ ਕੋਰਸ ਤੇ, ਡਿਸਕਾਊਂਟ ਕੋਡ ਯਾਦ ਰੱਖਿਓ A C four five seven ਤੇ ਹੀ ਮਿਲੇਗਾ, ਠੀਕ ਹੈ। ਪੀ ਐਸ ਟੈਟ ਬੈਚ ਹੋ ਗਿਆ, ਸੀਨੀਅਰ ਅਸਿਸਟੈਂਟ ਵੈਸੇ ਤਾਂ ਐਗਜ਼ਾਮ ਆ ਚੁੱਕਿਆ ਤਾਂ ਰਿਕਾਰਡਡ ਡਾਟਾ ਸਾਰਾ ਮਿਲ ਜਾਏਗਾ ਜਿਹਨੇ ਲੈਣਾ ਹੋਇਆ, ਠੀਕ ਹੈ। ਈ ਟੀ ਡੀ ਹੋ ਗਿਆ, S S C G D special batch, ਠੀਕ ਹੈ ਜੀ। ਹੋਰ ਵੀ ਬਹੁਤ ਸਾਰੇ ਕੋਰਸ ਹੈ, ਜਿਵੇਂ ਐਕਸਾਈਜ਼ ਇੰਸਪੈਕਟਰ ਹੋ ਗਿਆ, ਸਪੈਸ਼ਲ ਬੈਚ ਜੇ ਬੀ ਟੀ ਦਾ ਹੋ ਗਿਆ, ਈ ਟੀ ਡੀ ਗਾਈਡ ਹੋ ਗਿਆ, ਇਹ ਸਾਰੇ ਕੋਰਸ ਤੁਹਾਨੂੰ ਮਿਲ ਜਾਣਗੇ Arora Classes ਐਪਲੀਕੇਸ਼ਨ ਦੇ ਵਿੱਚ, ਠੀਕ ਹੈ ਜੀ। ਇਹ ਦੱਸਣ ਦੀ ਲੋੜ ਨਹੀਂ ਹੈਗੀ ਕਿ ਇਸ ਸਾਲ ਜੋ ਐਗਜ਼ਾਮ ਹੋਇਆ ਸੀਗਾ ਮਈ ਦੇ ਵਿੱਚ ਚੌਦਾਂ ਮਈ ਨੂੰ ਪਟਵਾਰੀ ਦਾ, ਸਭ ਤੋਂ ਵੱਧ ਸਿਲੈਕਸ਼ਨ Arora Classes ਦੀ ਹੋਈ ਸੀ, ਠੀਕ ਹੈ। ਚਾਹੇ ਉਹ ਪਟਵਾਰੀ ਹੈ ਜੀ, ਚਾਹੇ Punjab Police Constable ਕਿਉਂ ਹੀ ਨਾ ਹੋਵੇ, ਠੀਕ ਹੈ, ਜਾਂ ਫਿਰ ਟੀਚਿੰਗ ਪੀ ਐਸ ਟੈਟ, ਇਹ ਤਾਂ ਮੈਂ ਕਹਿੰਦਾ ਆਪਣਾ ਇੱਥੇ ਰਿਕਾਰਡ ਰਿਹਾ ਸੀਗਾ। ਸਭ ਤੋਂ ਵੱਧ ਰਿਜ਼ਲਟ Arora Classes ਵਿੱਚ ਸੀਗੇ ਪੰਜ ਸੌ ਪਲੱਸ ਸਿਲੈਕਸ਼ਨ ਪੀ ਐਸ ਟੈਟ ਦੇ ਵਿੱਚ, ਠੀਕ ਹੈ ਜੀ। ਹੁਣ ਇਹ ਕੋਰਸ ਹੀ ਲੈਣਾ ਕਿਵੇਂ ਹੈ? ਸਭ ਤੋਂ ਪਹਿਲਾਂ ਜਾਇਓ ਪਲੇ ਸਟੋਰ ਦੇ ਵਿੱਚ, ਸਰਚ ਮਾਰਿਓ Arora Classes, ਇੱਦਾਂ ਦੀ ਐਪ ਹੋਏਗੀ, ਇਹ ਕਰ ਦਿਓ ਡਾਊਨਲੋਡ, ਆਪਣਾ ਨਾਮ ਮੋਬਾਈਲ ਨੰਬਰ ਭਰ ਕੇ ਲੌਗਇਨ ਕਰ ਸਕਦੇ ਹੋ। ਤੁਹਾਨੂੰ ਇੱਦਾਂ ਵਿਊ ਹੋਏਗਾ, ਨੀਚੇ ਲਿਖਿਆ ਹੋਇਆ ਕੋਰਸ ਆ ਕਰਚੀ ਤੇ ਸਰਚ ਮਾਰਨਾ ਆਪਣਾ ਫੇਵਰੇਟ ਕੋਰਸ। ਤੁਸੀਂ Arora Classes ਦਾ ਕੋਈ ਵੀ ਕੋਰਸ ਲੈਣਾ ਉਹਦਾ ਨਾਮ ਇੱਥੇ ਸਰਚ ਮਾਰਿਓ, ਇੱਥੇ ਤੁਹਾਨੂੰ ਕੋਰਸ ਸ਼ੋ ਹੋ ਜਾਏਗਾ। ਜਿਵੇਂ ਇਹਦੇ ਉੱਪਰ ਕਲਿੱਕ ਕਰੋਗੇ ਉਸ ਤੋਂ ਬਾਅਦ ਆਪਣੇ ਮੋਬਾਈਲ ਸਕਰੀਨ ਉੱਪਰ ਵੱਲ ਕਰਦੇ ਸਵਾਈਪ, ਨੀਚੇ ਲਿਖਿਆ ਗਿਆ have a coupon code, code ਕਿਹੜਾ ਲਾਉਣਾ ਜੀ, ਲਗਾਉਣਾ A C four five seven, ਤੁਹਾਨੂੰ ਡਿਸਕਾਊਂਟ ਮਿਲ ਜਾਏਗਾ ਦੋ ਹਜ਼ਾਰ ਦਾ, ਠੀਕ ਹੈ। ਇਹ ਜਿਹੜੀ ਆਫਰ ਹੈ ਨਾ, ਅੱਜ ਕੱਲ੍ਹ ਪਰਸੋਂ ਬਾਅਦ ਇੱਕ ਜਾਂ ਦੋ ਦਿਨ ਆਫਰ ਹੈ, ਉਸ ਤੋਂ ਬਾਅਦ ਇਹ ਆਫਰ ਖਤਮ ਹੋ ਜਾਏਗੀ, ਫਿਰ ਤੁਹਾਨੂੰ ਡਿਸਕਾਊਂਟ ਸਿਰਫ ਹਜ਼ਾਰ ਰੁਪਏ ਹੀ ਮਿਲੇਗਾ, ਠੀਕ ਹੈ।
ਆਈਫੋਨ ਵਾਲੇ ਉਹਨਾਂ ਨੇ ਡਾਊਨਲੋਡ ਕਰਨੀ ਮਾਈ ਇੰਸਟੀਚਿਊਟ ਐਪ, ਤੁਹਾਨੂੰ ਪੁੱਛੇਗਾ O R G code ਕਿਹੜਾ ਫਿਲ ਕਰਨਾ ਹੈ ਜੀ, A R C। ਠੀਕ ਹੈ ਜੀ। ਕਿਸੇ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਲੈਣੀ ਹੋਵੇ, ਇਸ ਦੋ ਨੰਬਰ ਤੇ ਕਾਲ ਕਰ ਸਕਦੇ ਹੋ। ਇਹਨਾਂ ਨੂੰ ਇਹ ਕਹਿਣਾ ਜੀ ਡਿਸਕਾਊਂਟ ਕੋਡ ਤੁਸੀਂ A C four five seven ਹੀ ਲਗਾਇਓ, ਜਿਹਦੇ 'ਚ ਤੁਹਾਨੂੰ ਮਿਲੇਗਾ ਜੀ ਮੈਕਸਿਮਮ ਦੋ ਹਜ਼ਾਰ ਦਾ ਡਿਸਕਾਊਂਟ। ਠੀਕ ਹੈ ਜੀ। ਹੁਣ ਫਟਾਫਟ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਬਾਕੀ ਸਟੂਡੈਂਟ ਵੀ ਆਪਣਾ ਸੁਪਨਾ ਜੋ ਚੌਵੀ ਚ ਜੋ ਲਿਆ ਸੀ ਇਹ ਪੂਰਾ ਕਰ ਸਕਣ ਤੇ ਇਸ ਆਫਰ ਦਾ ਫਾਇਦਾ ਚੱਕ ਸਕਣ। ਠੀਕ ਹੈ ਜੀ, thank you.